Sidhu Moosewala ਪਰਿਵਾਰ ਦੇ ਵਿੱਚ ਸਭ ਨੂੰ ਪਤਾ ਹੈ, ਪਿਛਲੇ ਦਿਨੀ ਇੱਕ ਖੁਸ਼ੀ ਆਈ, ਪਰ ਇਸ ਖੁਸ਼ੀ ਤੋਂ ਬਾਅਦ ਕੁਝ ਅਧਿਕਾਰੀ ਪਹੁੰਚਦੇ ਆ, ਪਰਿਵਾਰ ਤੋਂ ਸਬੂਤ ਮੰਗਣ ਲੱਗਦੇ ਆ, ਜਾਣਕਾਰੀ ਇਕੱਠੀ ਕਰਨ ਲੱਗਦੇ ਆ। ਇਹ ਵੀ ਨਹੀਂ ਦੇਖਿਆ ਜਾਂਦਾ ਕਿ ਪਰਿਵਾਰ ਹਜੇ ਹਸਪਤਾਲ ਦੇ ਵਿੱਚ ਹੈ।
ਅੱਜ ਜਦੋਂ ਖੁਸ਼ੀ ਮਨਾਉਣ ਦਾ ਉਹਨਾਂ ਨੂੰ ਮੌਕਾ ਮਿਲਿਆ, ਤੁਸੀਂ ਦੋ ਮਿੰਟ ਲਾਏ, ਦੋ ਦਿਨਾਂ ਦੇ ਵਿੱਚ ਤੁਸੀਂ ਨਾਲ ਦੀ ਨਾਲ ਤੁਹਾਨੂੰ ਮੈਨੂੰ ਲੱਗਦਾ ਸ਼ਾਇਦ ਨਾਲ ਦੀ ਇਹਨਾਂ ਨੂੰ ਚਿੱਠੀ ਮਿਲੀ ਨਹੀਂ ਹੋਣੀ ਤੇ ਇਹਨਾਂ ਨੇ ਨਾਲ ਦੀ ਨਾਲ ਅਧਿਕਾਰੀ ਭੇਜ ਤੇ ਕਿ ਭੱਜ ਕੇ ਜਾਓ ਤੇ ਉੱਥੇ ਕਿਤੇ ਉਹ ਨੱਚੀ ਨਾ ਜਾਂਦੇ ਹੋਣ, ਕਿਤੇ ਖੁਸ਼ ਨਾ ਹੋਈ ਜਾਂਦੇ ਹੋਣ। ਜਾਂ ਭਗਵੰਤ ਮਾਨ ਕਹਿ ਰਿਹਾ ਕਿ ਉਹਦਾ ਇਹਦੇ ਵਿੱਚ ਕੀ ਰੋਲ ਹੈ?
ਹਾਂ, ਉਹ ਕਹਿੰਦੇ ਵੀ ਸੈਂਟਰ ਦੀ ਚਿੱਠੀ ਕੱਢੀ ਆ।
ਤੁਸੀਂ ਰਾਜਪਾਲ ਦੀਆਂ ਚਿੱਠੀਆਂ ਦੇ ਜਵਾਬ ਤਿੰਨ ਤਿੰਨ ਮਹੀਨੇ ਨਹੀਂ ਦਿੱਤੇ, ਤੇ ਜੇ ਤੁਸੀਂ ਤਿੰਨ ਦਿਨ ਹੋਰ ਖੜ੍ਹ ਜਾਂਦੇ ਕਿੱਡੀ ਗੱਲ ਹੋ ਜਾਂਦੀ। ਸਰਕਾਰ ਜਿਵੇਂ ਉਹਨਾਂ ਨੇ ਕਾਹਲੀ ਦਿਖਾਈ ਹੈ, ਉਹਦੇ ਵਿੱਚ ਕਿਤੇ ਨਾ ਕਿਤੇ ਮੈਨੂੰ ਲੱਗਦਾ ਹੈ ਕਿ ਕੋਈ ਨਾ ਕੋਈ ਪੋਲੀਟੀਕਲ ਇਹਦੇ ਨਾਲ ਐਂਗਲ ਵੀ ਜੁੜਦਾ।
ਕਿਤੇ ਇਹ ਤਾਂ ਨਹੀਂ ਕਿ ਜਿਹੜੀ ਚਰਚਾ ਹੋ ਰਹੀ ਹੈ ਕਿ ਸਿੱਧੂ ਪਰਿਵਾਰ ਇਲੈਕਸ਼ਨ ਲੜ ਸਕਦਾ ਇੱਥੋਂ, ਕਿ ਇਹ ਵੀ ਉਸ ਦਬਾਅ ਦੀ ਖੇਡ ਹੀ ਹੋਵੇ?
ਮੈਨੂੰ ਤਾਂ ਇਹੀ ਲੱਗਦਾ ਕਿ ਪਰਿਵਾਰ ਨੂੰ ਦਬਾਉਣ ਦੀ ਕੋਸ਼ਿਸ਼ ਹੈ ਕਿ ਤੁਸੀਂ ਜੇ ਇਲੈਕਸ਼ਨ ਦੇ ਵਿੱਚ ਆਓਗੇ ਹੈ ਨਾ, ਤੇ ਅਸੀਂ ਤੁਹਾਡਾ ਟੇਢੇ ਢੰਗ ਦੇ ਨਾਲ ਨੁਕਸਾਨ ਕਰ ਸਕਦੇ ਹਾਂ।
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਨਵਰੀਤ ਸਿਵੀਆ। Sidhu Moosewala ਪਰਿਵਾਰ ਦੇ ਵਿੱਚ ਸਭ ਨੂੰ ਪਤਾ ਹੈ, ਪਿਛਲੇ ਦਿਨੀ ਇੱਕ ਖੁਸ਼ੀ ਆਈ, ਪਰ ਇਸ ਖੁਸ਼ੀ ਤੋਂ ਬਾਅਦ ਕੁਝ ਅਧਿਕਾਰੀ ਪਹੁੰਚਦੇ ਆ, ਪਰਿਵਾਰ ਤੋਂ ਸਬੂਤ ਮੰਗਣ ਲੱਗਦੇ ਆ, ਜਾਣਕਾਰੀ ਇਕੱਠੀ ਕਰਨ ਲੱਗਦੇ ਆ। ਇਹ ਵੀ ਨਹੀਂ ਦੇਖਿਆ ਜਾਂਦਾ ਕਿ ਪਰਿਵਾਰ ਹਜੇ ਹਸਪਤਾਲ ਦੇ ਵਿੱਚ ਹੈ। ਇਹ ਵੀ ਨਹੀਂ ਦੇਖਿਆ ਜਾਂਦਾ ਕਿ ਉਹ ਆਪ ਕਿੰਨੇ ਉਲਝੇ ਪਏ ਹੋਣਗੇ। ਅਠਾਈ ਸਾਲਾਂ ਦੇ ਜਵਾਨ ਪੁੱਤ ਨੂੰ ਗਵਾਉਣ ਤੋਂ ਬਾਅਦ, ਇੱਕ ਲੰਬੀ ਮਾਨਸਿਕ ਪੀੜਾ ਤੋਂ ਲੰਘਣ ਤੋਂ ਬਾਅਦ ਜਦੋਂ ਇੱਕ ਬੱਚੇ ਦਾ ਜਨਮ ਹੋਇਆ, ਉਹਦੇ ਲਈ ਇੰਤਜ਼ਾਰ ਤੱਕ ਨਹੀਂ ਕੀਤਾ ਜਾਂਦਾ। ਇਸੇ ਗੱਲਬਾਤ ਤੇ ਚਰਚਾ ਕਰਨ ਦੇ ਲਈ ਮੇਰੇ ਨਾਲ ਨੇ ਮਨਵਿੰਦਰ ਸਿੰਘ ਮਾਖਾ, ਜਿਹੜੇ ਸਿੱਧੂ ਦੇ ਦੋਸਤ ਵੀ ਨੇ। ਦੋਨਾਂ ਨੇ ਇਕੱਠਿਆਂ ਨੇ ਕਾਫੀ ਸਮਾਂ ਵੀ ਬਿਤਾਇਆ ਤੇ ਵਿਚਾਰ ਵੀ ਇਹਨਾਂ ਦੇ ਇਸ ਵਿਸ਼ੇ ਦੇ ਉੱਤੇ ਸੁਣਨੇ ਜ਼ਰੂਰੀ ਹੈ। ਧੰਨਵਾਦ ਬਾਈ ਸਮਾਂ ਦੇ।
ਸਤਿ ਸ਼੍ਰੀ ਅਕਾਲ ਬਾਈ, ਧੰਨਵਾਦ ਜੀ।
ਜਨਮ ਹੁੰਦਾ, ਜਨਮ ਤੋਂ ਬਾਅਦ ਇੱਕ ਸਿੱਧੂ ਦੇ ਡੈਡੀ ਹੈ ਜਿਹੜੇ, ਉਹ ਰਾਤ ਨੂੰ ਲਾਈਵ ਹੁੰਦੇ ਆ ਥੋੜੇ ਹਨਾ, ਲਾਈਵ ਹੋ ਕੇ ਕਹਿੰਦੇ ਆ ਕਿ ਮੈਨੂੰ ਪਰੇਸ਼ਾਨ ਕੀਤਾ ਜਾ ਰਿਹਾ। ਠੀਕ ਹੈ, ਜਾਣਕਾਰੀ ਚਾਹੀਦੀ ਹੋਊਗੀ। ਸੈਂਟਰ ਨੇ ਇੱਕ ਚਿੱਠੀ ਕੱਢੀ। ਪਹਿਲੀ ਗੱਲ ਤਾਂ ਚਿੱਠੀ ਕੱਢਣ ਵਾਲਿਆਂ ਨੂੰ ਵੀ ਥੋੜ੍ਹਾ ਜਿਹਾ ਸੋਚ ਲੈਣਾ ਚਾਹੀਦਾ ਸੀ, ਕੋਈ ਕਿਤੇ ਭੱਜਿਆ ਤਾਂ ਨਹੀਂ ਚੱਲਿਆ। ਫਿਰ ਪੰਜਾਬ ਸਰਕਾਰ ਇਨਕੁਆਇਰੀ ਕਰਨ ਵਾਸਤੇ ਕਿੰਨੇ ਛੇਤੀ ਅਧਿਕਾਰੀ ਭੇਜਦੇ ਆ। ਕੀ ਇੰਨੀ ਤੇਜ਼ੀ ਜੇ ਸਿੱਧੂ ਦੇ ਕਤਲ ਕੇਸ ਮਸਲੇ 'ਚ ਕੀਤੇ ਸੀ, ਜਿੱਥੇ ਜਿੱਥੇ ਹਜੇ ਤੱਕ ਇਹ ਪਹੁੰਚੇ ਨਹੀਂ ਕਿਸੇ ਤੇ, ਹਜੇ ਤੱਕ ਦੋਸ਼ ਵੀ ਚੰਗੀ ਤਰ੍ਹਾਂ ਡਿਸਾਈਡ ਨਹੀਂ ਕਰ ਸਕੇ ਇਹ, ਉਸ ਮਸਲੇ 'ਚ ਕੀਤੀ ਹੁੰਦੀ ਨਤੀਜੇ ਕੁਝ ਹੋਰ ਨਾ ਆ ਜਾਂਦੇ। ਇਸ ਕੇਸ 'ਚ ਹੀ ਇੰਨੀ ਕਾਹਲ ਕਿਉਂ ਆ ਬਾਈ?
ਬਿਲਕੁਲ ਬਈ, ਜਿਵੇਂ ਸਰਕਾਰ ਨੇ ਤੇਜ਼ੀ ਦਿਖਾਈ ਹੈ, ਜਿਵੇਂ ਪ੍ਰਸ਼ਾਸਨ ਨੇ ਤੇਜ਼ੀ ਦਿਖਾਈ ਹੈ, ਜੇ ਇਹੀ ਤੇਜ਼ੀ ਪ੍ਰਸ਼ਾਸਨ ਸਰਕਾਰ ਪਹਿਲਾਂ ਦਿਖਾਉਂਦੀ, ਸ਼ਾਇਦ ਤੁਹਾਨੂੰ ਪਤਾ ਹੋਵੇ ਬਈ, ਜਦੋਂ ਥ੍ਰੈਟ ਸੀ, ਕਿਉਂਕਿ ਇਸ ਤਾਂ ਨਾਲ ਸੀ, ਸਾਨੂੰ ਪਤਾ ਸੀ। ਅਸੀਂ ਇੱਥੇ ਟਰਾਲੀਆਂ ਨਾ ਬੈਕ ਕਰ ਕਰਕੇ ਲਾਉਂਦੇ ਰਹੇ ਹਾਂ ਗਲੀਆਂ ਦੇ ਵਿੱਚ ਕਿ ਰਾਤ ਨੂੰ ਕੋਈ ਆ ਨਾ ਜਾਵੇ ਤੇ ਹਮਲਾ ਨਾ ਕਰ ਦਿੱਤਾ ਜਾਵੇ। ਸਰਕਾਰ ਨੂੰ ਇੰਟੈਲੀਜੈਂਸ ਵੱਲੋਂ ਇਹ ਸਪੈਸ਼ਲ ਰਿਪੋਰਟ ਸੀ ਕਿ ਸਿੱਧੂ ਮੂਸੇਵਾਲੇ ਨੂੰ ਥ੍ਰੈਟ ਹੈ, ਤੁਸੀਂ ਇਹਦਾ ਮਤਲਬ ਕਿ ਕੁਛ ਨਾ ਕੁਛ ਕਰੋ, ਇਹਨੂੰ ਸਿਕਿਉਰਿਟੀ ਵਧਾਓ। ਤੁਸੀਂ ਉਦੋਂ ਉਹਨਾਂ ਦੀਆਂ ਚਿੱਠੀਆਂ ਦੇ ਕਿੰਨੇ ਕੁ ਜਵਾਬ ਦਿੱਤੇ ਨੇ? ਉਦੋਂ ਤੁਸੀਂ ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ 'ਤੇ ਕਿੰਨਾ ਕੰਮ ਕੀਤਾ? ਕੰਮ ਕਰਨ ਦੀ ਬਜਾਏ ਤੁਸੀਂ ਸਿਕਿਉਰਿਟੀ ਵਾਪਸ ਲਈ ਹੈ ਅਤੇ ਪਰਿਵਾਰ ਦਾ ਐਡਾ ਵੱਡਾ ਨੁਕਸਾਨ ਹੋ ਗਿਆ। ਅੱਜ ਜਦੋਂ ਪੌਣੇ ਦੋ ਸਾਲ ਲਗਾਤਾਰ ਇਹ ਘਰੇ ਮਾਤਮ ਚੱਲਿਆ, ਇਹ ਘਰੇ ਰੁੱਖੀਆਂ ਦੀਵਾਲੀਆਂ ਲੰਘੀਆਂ, ਇਹ ਘਰੇ ਰੁੱਖੀਆਂ ਲੋਹੜੀਆਂ ਲੰਘੀਆਂ, ਅੱਜ ਜਦੋਂ ਖੁਸ਼ੀ ਮਨਾਉਣ ਦਾ ਉਹਨਾਂ ਨੂੰ ਮੌਕਾ ਮਿਲਿਆ, ਤੁਸੀਂ ਬਿੰਦ ਲਾਇਆ, ਦੋ ਮਿੰਟ ਲਾਏ, ਦੋ ਦਿਨਾਂ ਦੇ ਵਿੱਚ ਤੁਸੀਂ ਨਾਲ ਦੀ ਨਾਲ ਤੁਹਾਨੂੰ ਮੈਨੂੰ ਲੱਗਦਾ ਸ਼ਾਇਦ ਨਾਲ ਇਹਨਾਂ ਨੂੰ ਚਿੱਠੀ ਮਿਲੀ ਨਹੀਂ ਹੋਣੀ ਅਤੇ ਇਹਨਾਂ ਨੇ ਨਾਲ ਦੀ ਨਾਲ ਅਧਿਕਾਰੀ ਭੇਜ ਤੇ ਕਿ ਭੱਜ ਕੇ ਜਾਓ ਅਤੇ ਉੱਥੇ ਕਿਤੇ ਉਹ ਨੱਚੀ ਨਾ ਜਾਂਦੇ ਹੋਣ, ਕਿਤੇ ਖੁਸ਼ ਨਾ ਹੋਈ ਜਾਂਦੇ ਹੋਣ। ਸਿੱਧੂ ਸਿੱਧੂ ਦੇ ਪਿਓ, ਤੁਸੀਂ ਜਾ ਕੇ ਉਹਨਾਂ ਦੇ ਰੰਗ ਦੇ ਵਿੱਚ ਭੰਗ ਪਾ ਕੇ ਆਓ। ਇਹ ਕੰਮ ਪ੍ਰਸ਼ਾਸਨ ਨੇ ਕੀਤਾ ਅਤੇ ਪੰਜਾਬ ਸਰਕਾਰ ਨੇ ਕੀਤਾ। ਲੋਕ ਕਹਿ ਰਹੇ ਨੇ ਨਾ ਕਿ ਪੰਜਾਬ ਸਰਕਾਰ ਦਾ ਇਹਦੇ ਵਿੱਚ, ਜਾਂ ਭਗਵੰਤ ਮਾਨ ਕਹਿ ਰਿਹਾ ਕਿ ਉਹਦਾ ਇਹਦੇ ਵਿੱਚ ਕੀ ਰੋਲ ਹੈ?
ਹਾਂ, ਉਹ ਕਹਿੰਦੇ ਵੀ ਸੈਂਟਰ ਦੀ ਚਿੱਠੀ ਕੱਢੀ ਆ। ਹਾਂ,
ਉਹਦੇ ਵਿੱਚ ਇਹਦਾ ਇਹ ਰੋਲ ਹੈ ਕਿ ਇਹ ਦੇਸ਼ ਦੇ ਵਿੱਚ ਤੀਹ ਤੀਹ ਸਾਲ ਤੱਕ ਤੁਸੀਂ ਫਾਈਲਾਂ ਨਹੀਂ ਪੇਸ਼ ਕਰਦੇ ਹੈਗੇ, ਤਿੰਨ ਤਿੰਨ ਮਹੀਨੇ ਤੁਸੀਂ ਚਿੱਠੀਆਂ ਦੇ ਜਵਾਬ ਨਹੀਂ ਦਿੰਦੇ। ਤੁਸੀਂ ਕਹਿੰਦੇ ਹੋ ਕਿ ਅਸੀਂ ਪੰਜਾਬ ਸਰਕਾਰ ਨੂੰ ਜੀ ਐਸ ਟੀ ਵਾਸਤੇ ਸਾਡੀ ਰਿਟਰਨ ਨਹੀਂ ਦਿੰਦਾ ਸੈਂਟਰ ਗੌਰਮੈਂਟ, ਅਸੀਂ ਚਿੱਠੀਆਂ ਉਹ ਪਾਉਂਦੇ ਰਹਿੰਦੇ ਹਾਂ, ਉਹ ਸਾਨੂੰ ਚਿੱਠੀਆਂ ਅਸੀਂ ਉਹਦੇ ਜਵਾਬ ਨਹੀਂ ਦਿੰਦੇ। ਤੁਸੀਂ ਰਾਜਪਾਲ ਦੀਆਂ ਚਿੱਠੀਆਂ ਦੇ ਜਵਾਬ ਤਿੰਨ ਤਿੰਨ ਮਹੀਨੇ ਨਹੀਂ ਦਿੱਤੇ, ਅਤੇ ਜੇ ਤੁਸੀਂ ਤਿੰਨ ਦਿਨ ਹੋਰ ਖੜ੍ਹ ਜਾਂਦੇ ਕਿੱਡੀ ਗੱਲ ਹੋ ਜਾਂਦੀ। ਤੇ ਇਹੀ ਸੀ ਨਾ ਕਿ ਉਹਨਾਂ ਨੇ ਆਪਦੀ ਖੁਸ਼ੀ ਮਨਾਉਣੀ ਸੀ, ਪਰਿਵਾਰ ਦੇ ਵਿੱਚ ਦੋ ਸਾਲ ਦੇ ਬਾਅਦ ਖੁਸ਼ੀ ਆਈ ਸੀ। ਲੋਕ ਚਾਹੁੰਦੇ ਸੀ ਉਹਦੀ ਉਹਦੇ ਮਾਪਿਆਂ ਨੂੰ ਹੱਸਦਾ ਦੇਖਣਾ, ਉਹਦੇ ਰਿਸ਼ਤੇਦਾਰਾਂ ਨੂੰ ਹੱਸਦਾ ਦੇਖਣਾ। ਬਸ ਮੈਨੂੰ ਤਾਂ ਲੱਗਦਾ ਕਿ ਉਹਨਾਂ ਤੋਂ ਇਹ ਗੱਲ ਬਰਦਾਸ਼ਤ ਨਹੀਂ ਹੋਈ, ਤਾਂ ਕਰਕੇ ਉਹਨਾਂ ਨੇ ਨਾਲ ਦੀ ਨਾਲ ਰਿਐਕਟ ਕੀਤਾ ਇਹ ਗੱਲ ਦੇ ਉੱਪਰ।
ਤੁਹਾਨੂੰ ਨਹੀਂ ਲੱਗਦਾ ਵੀ ਇਸ ਕੇਸ ਨੂੰ ਸੈਂਟਰ ਵੱਲੋਂ ਵੀ ਇੱਕ ਸਪੈਸ਼ਲ ਕੇਸ ਦੇ ਤੌਰ ਤੇ ਵੀ ਦੇਖਿਆ ਜਾ ਸਕਦਾ ਸੀ? ਠੀਕ ਆ, ਦੇਸ਼ ਦੇ ਵਿੱਚ ਕਾਨੂੰਨ ਹੈਗਾ ਗਾ, ਪਰ ਉਹਦੇ ਤੋਂ ਆਪਾਂ ਨੂੰ ਵੀ ਪਤਾ ਵੀ ਜੋ ਕੁਛ ਇਹਨਾਂ ਨੂੰ ਡਿਟੇਲ ਚਾਹੀਦੀ ਸੀ ਥੋੜ੍ਹਾ ਜਿਹਾ ਰੁਕ ਕੇ ਮੰਗ ਲੈਂਦੇ, ਕੋਈ ਪਰਿਵਾਰ ਨੂੰ ਵੀ ਸੈਟਲ ਹੋਣ ਦੇ ਦਿੰਦੇ।
ਦੇਖੋ, ਮੈਨੂੰ ਲੱਗਦਾ ਕਿ ਕਾਨੂੰਨ ਲੋਕਾਂ ਲਈ ਨੇ ਕਿ ਲੋਕ ਕਾਨੂੰਨ ਦੇ ਲਈ ਨੇ, ਇਹ ਚੀਜ਼ ਦੇ ਵਿੱਚ ਵੀ ਸਾਨੂੰ ਫਰਕ ਕਰਨਾ ਪਊਗਾ। ਸਰਕਾਰ ਨੇ ਜਿੰਨੀ ਇਹ ਕੇਸ ਦੇ ਵਿੱਚ ਕਾਹਲੀ ਦਿਖਾਈ ਹੈਗੀ, ਦੇਖੋ ਵੀ ਜਿਹੜੇ ਲੋਕਾਂ ਨੇ, ਜਿਹੜੇ ਗੈਂਗਸਟਰ ਨੇ ਸਰਕਾਰ ਨੇ ਕਿਵੇਂ ਪਾਲੇ ਵੇ ਨੇ, ਇਹ ਸਾਡੇ ਸਭ ਦੇ ਸਾਹਮਣੇ ਕਿਵੇਂ ਉਹਨਾਂ ਦੀਆਂ ਇੰਟਰਵਿਊਜ਼ ਆਈਆਂ ਨੇ, ਕਿਵੇਂ ਉਹਨਾਂ ਨੂੰ ਗੁਜਰਾਤ ਦੇ ਵਿੱਚ ਰੱਖਿਆ ਹੋਇਆ ਹੈਗਾ, ਸਪੈਸ਼ਲ ਟਰੀਟਮੈਂਟ ਦੇ ਵਿੱਚ ਰੱਖਿਆ ਹੋਇਆ। ਸਰਕਾਰ ਜਿਵੇਂ ਉਹਨਾਂ ਨੇ ਕਾਹਲੀ ਦਿਖਾਈ ਹੈ, ਉਹਦੇ ਵਿੱਚ ਕਿਤੇ ਨਾ ਕਿਤੇ ਮੈਨੂੰ ਲੱਗਦਾ ਹੈ ਕਿ ਕੋਈ ਨਾ ਕੋਈ ਪੋਲੀਟੀਕਲ ਇਹਦੇ ਨਾਲ ਐਂਗਲ ਵੀ ਜੁੜਦਾ। ਜਾਂ ਤਾਂ ਇਹ ਹੋ ਸਕਦਾ ਕਿ ਉਹ ਪਰਿਵਾਰ ਨੂੰ ਪ੍ਰੈਸ਼ਰਾਈਜ਼ ਕਰਨਾ ਚਾਹੁੰਦੇ ਆ, ਕਿਉਂਕਿ ਕਿਸੇ ਖਾਸ ਧੜੇ ਦੇ ਨਾਲ ਪਰਿਵਾਰ ਜੁੜਿਆ ਹੋਇਆ, ਉਹਨਾਂ ਨੂੰ ਮਤਲਬ ਕਿ ਉਹਦੇ ਉੱਤੇ ਹਾਸ਼ੀਏ 'ਤੇ ਲੈ ਕੇ ਆਉਣਾ ਚਾਹੁੰਦੀ ਹੈ ਸਰਕਾਰ, ਕਿਉਂਕਿ ਅੱਗੇ ਤੁਹਾਨੂੰ ਵੀ ਪਤਾ ਇਲੈਕਸ਼ਨ ਹੈ ਅਤੇ ਕਿਤੇ ਨਾ ਕਿਤੇ ਸਰਕਾਰ ਨੂੰ ਇਹ ਵੀ ਲੱਗਦਾ ਕਿ ਇਲੈਕਸ਼ਨ ਦੇ ਵਿੱਚ ਮਦਦ ਨਾ ਕਰ ਸਕਣ, ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਹੈ। ਜਿਹੜੇ ਹਿਸਾਬ ਦੇ ਨਾਲ ਅਧਿਕਾਰੀ ਆਏ, ਜਿੰਨੀ ਕਿ ਮੇਰੇ ਕੋਲੇ ਜਾਣਕਾਰੀ ਹੈ ਕਿ ਉਹ ਡਾਕਟਰਾਂ ਤੋਂ ਫਾਈਲ ਖੋਹ ਕੇ ਲੈ ਗਏ।
ਅੱਛਾ, ਕਿਤੇ ਇਹ ਤਾਂ ਨਹੀਂ ਕਿ ਜਿਹੜੀ ਚਰਚਾ ਹੋ ਰਹੀ ਹੈ ਕਿ ਸਿੱਧੂ ਪਰਿਵਾਰ ਇਲੈਕਸ਼ਨ ਲੜ ਸਕਦਾ ਇੱਥੋਂ, ਕਿ ਇਹ ਵੀ ਉਸ ਦਬਾਅ ਦੀ ਖੇਡ ਹੀ ਹੋਵੇ ਵੀ ਪਰਿਵਾਰ ਨੂੰ ਕਿਸੇ ਵੀ ਢੰਗ ਦੇ ਨਾਲ ਇੰਨਾ ਦਬਾਅ ਪਾ ਦਿੱਤਾ ਜਾਵੇ, ਹੋਰ ਪਾਸੇ ਹੀ ਇੰਨਾ ਉਲਝਾ ਦਿਓ ਵੀ ਉਹਨਾਂ ਦੀ ਸੋਚ ਹੀ ਨਾ ਜਾਵੇ ਕਿ ਉਹ ਆਪਦੇ ਪੁੱਤ ਦੇ ਇਨਸਾਫ ਦੇ ਲਈ, ਜੇ ਉਹਨਾਂ ਦੇ ਪੁੱਤ ਦਾ ਕਤਲ ਇੱਕ ਸਿਆਸਤ ਦੇ ਤਹਿਤ ਹੁੰਦਾ ਤਾਂ ਉਹਨਾਂ ਨੂੰ ਸਿਆਸਤ ਚ ਆਉਣ ਦਾ ਵੀ ਅਧਿਕਾਰ ਹੈ, ਕਰਨ ਦਾ ਵੀ ਅਧਿਕਾਰ ਹੈ। ਫਿਰ
ਦੇਖੋ, ਮੈਨੂੰ ਲੱਗਦਾ ਸਰਕਾਰ ਕੋਲੇ ਇੰਨੀ ਰਿਪੋਰਟ ਤਾਂ ਹੈਗੀ ਹੈ ਕਿ ਜਦੋਂ ਬੱਚਾ ਹੋਇਆ, ਇਹਨਾਂ ਇੰਟੈਲੀਜੈਂਸ ਕੋਲੇ ਜਿਹੜੀ ਰਿਪੋਰਟ ਜਾਂਦੀ ਹੈ ਵੀ ਕਿਵੇਂ ਆਵਾਮ ਨੇ ਇੱਕਦਮ ਰਿਐਕਟ ਕੀਤਾ, ਕਿੰਨੇ ਲੋਕ ਹਵੇਲੀ ਦੇ ਵਿੱਚ ਆ ਗਏ, ਰੰਗ ਖੇਡਣ ਲੱਗ ਗਏ। ਉਹਨਾਂ ਕੋਲੇ ਇੱਕ ਇੰਨੀ ਕੁ ਰਿਪੋਰਟ ਤਾਂ ਹੋਊਗੀ ਵੀ ਜੇ ਇਹ ਪਰਿਵਾਰ ਸਿਆਸਤ ਦੇ ਵਿੱਚ ਆਉਂਦਾ ਕੱਲ੍ਹ ਨੂੰ, ਕਿਤੇ ਨਾ ਕਿਤੇ ਸਾਡਾ ਬਹੁਤ ਵੱਡਾ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ, ਕਿਉਂਕਿ ਸਿੱਧੂ ਮੂਸੇਵਾਲੇ ਦਾ ਔਰਾ ਤਾਂ ਸਾਰਿਆਂ ਨੂੰ ਪਤਾ ਨਾ ਕਿ ਉਹਦਾ ਯੂਥ ਦੇ ਵਿੱਚ ਉਹਦੀ ਫੈਨ ਫੋਲੋਇੰਗ ਕਿੰਨੀ ਹੈ ਅਤੇ ਉਹ ਕਿਹੜੇ ਲੈਵਲ ਦੇ ਉੱਪਰ ਜਾ ਕੇ ਨੁਕਸਾਨ ਕਰ ਸਕਦਾ। ਕਿਤੇ ਨਾ ਕਿਤੇ ਮੈਨੂੰ ਤਾਂ ਇਹੀ ਲੱਗਦਾ ਕਿ ਪਰਿਵਾਰ ਨੂੰ ਦਬਾਉਣ ਦੀ ਕੋਸ਼ਿਸ਼ ਹੈ ਕਿ ਤੁਸੀਂ ਜੇ ਇਲੈਕਸ਼ਨ ਦੇ ਵਿੱਚ ਆਓਗੇ ਹੈ ਨਾ, ਅਤੇ ਅਸੀਂ ਤੁਹਾਡਾ ਟੇਢੇ ਢੰਗ ਦੇ ਨਾਲ ਨੁਕਸਾਨ ਕਰ ਸਕਦੇ ਹਾਂ। ਇਹ ਇੱਕ ਐਂਗਲ ਮੈਨੂੰ ਲੱਗਦਾ ਕਿ ਜੁੜਦਾ ਐਂਗਲ ਇਹ ਗੱਲ ਦੇ ਨਾਲ।
ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਜੁੜੇ ਹੋਏ ਸੀ ਅੱਖਰ ਦੇ ਨਾਲ। ਸਿੱਧੂ ਮੂਸੇਵਾਲਾ ਪਰਿਵਾਰ ਦੇ ਵਿੱਚ ਸਭ ਨੂੰ ਪਤਾ ਹੈ ਪਿਛਲੇ ਦਿਨੀ ਇੱਕ ਖੁਸ਼ੀ ਆਈ, ਪਰ ਇਸ ਖੁਸ਼ੀ ਤੋਂ ਬਾਅਦ ਕੁਝ ਅਧਿਕਾਰੀ ਪਹੁੰਚਦੇ ਆ, ਪਰਿਵਾਰ ਤੋਂ ਸਬੂਤ ਮੰਗਣ ਲੱਗਦੇ ਆ, ਜਾਣਕਾਰੀ ਇਕੱਠੀ ਕਰਨ ਲੱਗਦੇ ਆ। ਇਹ ਵੀ ਨਹੀਂ ਦੇਖਿਆ ਜਾਂਦਾ ਕਿ ਪਰਿਵਾਰ ਹਜੇ ਹਸਪਤਾਲ ਦੇ ਵਿੱਚ ਹੈ।
ਅੱਜ ਜਦੋਂ ਖੁਸ਼ੀ ਮਨਾਉਣ ਦਾ ਉਹਨਾਂ ਨੂੰ ਮੌਕਾ ਮਿਲਿਆ, ਤੁਸੀਂ ਦੋ ਮਿੰਟ ਲਾਏ, ਦੋ ਦਿਨਾਂ ਦੇ ਵਿੱਚ ਤੁਸੀਂ ਨਾਲ ਦੀ ਨਾਲ ਤੁਹਾਨੂੰ ਮੈਨੂੰ ਲੱਗਦਾ ਸ਼ਾਇਦ ਨਾਲ ਦੀ ਇਹਨਾਂ ਨੂੰ ਚਿੱਠੀ ਮਿਲੀ ਨਹੀਂ ਹੋਣੀ ਅਤੇ ਇਹਨਾਂ ਨੇ ਨਾਲ ਦੀ ਨਾਲ ਅਧਿਕਾਰੀ ਭੇਜ ਤੇ ਕਿ ਭੱਜ ਕੇ ਜਾਓ, ਅਤੇ ਉੱਥੇ ਕਿਤੇ ਉਹ ਨੱਚੀ ਨਾ ਜਾਂਦੇ ਹੋਣ, ਕਿਤੇ ਖੁਸ਼ ਨਾ ਹੋਈ ਜਾਂਦੇ ਹੋਣ। ਜਾਂ ਭਗਵੰਤ ਮਾਨ ਕਹਿ ਰਿਹਾ ਕਿ ਉਹਦਾ ਇਹਦੇ ਵਿੱਚ ਕੀ ਰੋਲ ਹੈ?
ਹਾਂ, ਉਹ ਕਹਿੰਦੇ ਵੀ ਸੈਂਟਰ ਦੀ ਚਿੱਠੀ ਕੱਢੀ ਆ।
ਤੁਸੀਂ ਰਾਜਪਾਲ ਦੀਆਂ ਚਿੱਠੀਆਂ ਦੇ ਜਵਾਬ ਤਿੰਨ ਤਿੰਨ ਮਹੀਨੇ ਨਹੀਂ ਦਿੱਤੇ, ਅਤੇ ਜੇ ਤੁਸੀਂ ਤਿੰਨ ਦਿਨ ਹੋਰ ਖੜ੍ਹ ਜਾਂਦੇ ਕਿੱਡੀ ਗੱਲ ਹੋ ਜਾਂਦੀ। ਸਰਕਾਰ ਜਿਵੇਂ ਉਹਨਾਂ ਨੇ ਕਾਹਲੀ ਦਿਖਾਈ ਹੈ, ਉਹਦੇ ਵਿੱਚ ਕਿਤੇ ਨਾ ਕਿਤੇ ਮੈਨੂੰ ਲੱਗਦਾ ਹੈ ਕਿ ਕੋਈ ਨਾ ਕੋਈ ਪੋਲੀਟੀਕਲ ਇਹਦੇ ਨਾਲ ਐਂਗਲ ਵੀ ਜੁੜਦਾ।
ਕਿਤੇ ਇਹ ਤਾਂ ਨਹੀਂ ਕਿ ਜਿਹੜੀ ਚਰਚਾ ਹੋ ਰਹੀ ਹੈ ਕਿ ਸਿੱਧੂ ਪਰਿਵਾਰ ਇਲੈਕਸ਼ਨ ਲੜ ਸਕਦਾ ਇੱਥੋਂ, ਕਿ ਇਹ ਵੀ ਉਸ ਦਬਾਅ ਦੀ ਖੇਡ ਹੀ ਹੋਵੇ।
ਮੈਨੂੰ ਤਾਂ ਇਹੀ ਲੱਗਦਾ ਕਿ ਪਰਿਵਾਰ ਨੂੰ ਦਬਾਉਣ ਦੀ ਕੋਸ਼ਿਸ਼ ਹੈ ਕਿ ਤੁਸੀਂ ਜੇ ਇਲੈਕਸ਼ਨ ਦੇ ਵਿੱਚ ਆਓਗੇ ਹੈ ਨਾ, ਅਤੇ ਅਸੀਂ ਤੁਹਾਡਾ ਟੇਢੇ ਢੰਗ ਦੇ ਨਾਲ ਨੁਕਸਾਨ ਕਰ ਸਕਦੇ ਹਾਂ।